ਸਤਿ ਸ਼੍ਰੀ ਅਕਾਲ। ਦੇਖੋ ਵੀ ਅੱਜ ਮੇਰਾ ਸ਼ੁਭ ਕਿਵੇਂ ਨਹਾਈ ਧੋਈ ਕਰਦਾ, ਪੂਰਾ ਮਸਤ ਆ ਬੈਠਾ। ਦੇਖੋ, ਸੱਚੀ ਗੱਲ ਆ, ਬੱਚੇ ਪਾਣੀ 'ਚ ਬਹੁਤ ਮਸਤ ਹੁੰਦੇ ਆ। ਪਾਣੀ 'ਚ ਬਹਿ ਕੇ ਬਹੁਤ ਮਸਤ ਆ। ਦੇਖੋ, ਸ਼ੁਭ ਪਾਣੀ 'ਚ ਬਹੁਤ ਜ਼ਿਆਦਾ ਖੇਡਦਾ ਵਾ। ਹਮੇਸ਼ਾ ਜਦੋਂ ਹੀ ਅਸੀਂ ਪਾਣੀ 'ਚ ਇਹਨੂੰ ਬਿਠਾ ਦਿੰਦੇ ਆ, ਉਦੋਂ ਹੀ ਇੱਦਾਂ ਹੀ ਕਰਦਾ ਏ। ਸ਼ੁਭ, ਕੀ ਕਰਦੇ ਹੋ ਤੁਸੀਂ? ਨਹਾਈ ਕਰਦੇ ਹੋ?
ਇਹਦੇ ਪਿਓ ਨੂੰ ਪਾ।
ਅੱਜ ਸ਼ੁਭ ਨੇ ਪੂਰਾ ਇੱਕ ਘੰਟਾ ਮਸਤੀ ਕੀਤੀ ਪਾਣੀ 'ਚ, ਇੱਦਾਂ ਖੇਲਿਆ ਬਹੁਤ। ਗਰਮੀ ਬਹੁਤ ਮੰਦਾ, ਪਾਣੀ 'ਚ ਬਹਿ ਕੇ ਬਹੁਤ ਖੁਸ਼ ਹੁੰਦਾ ਵਾ।